ਬੇਅਦਬੀ ਦੀਆਂ ਘਟਨਾਵਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ ਅਤੇ ਪਹਿਲਾਂ ਵੀ ਬੇਅਦਬੀ ਦੀਆਂ ਕਈ ਘਟਨਾਵਾਂ ਹੋਈਆਂ ਤੇ ਇਸ ਸਬੰਧ ਦੇ ਵਿੱਚ ਐਚਐਸ ਫੂਲਕਾ ਨੇ ਲਾਈਵ ਦੌਰਾਨ ਕਿਹਾ ਕਿ ਕੁਝ ਡੇਰੇ ਵਾਲਿਆਂ ਨੇ ਅਪੀਲ ਕੀਤੀ ਹੈ ਕਿ ਉਹਨਾਂ ਦੇ ਕੇਸ ਟਰਾਂਸਫਰ ਕੀਤੇ ਜਾਣ ਪਰ ਇਹ ਜਿਹੜੀ ਅਪੀਲ ਹੈ ਪਹਿਲਾਂ 2020 ਦੇ ਵਿੱਚ ਖਾਰਜ ਕੀਤੀ ਗਈ ਸੀ ਆਓ ਦੇਖਦੇ ਹਾਂ ਐਚਐਸ ਫੂਲਕਾ ਨੇ ਹੋਰ ਕੀ ਕਿਹਾ ਇਹ ਅੱਜ ਜੋ ਮੁਲਜ਼ਮ ਨੇ ਬੇਅਦਬੀ ਦੇ ਕੇਸਾਂ ਵਿੱਚ ਉਹ ਡੇਰੇ ਵਾਲੇ ਉਹਨਾਂ ਚੋਂ ਤੇ ਉਹਨਾਂ ਨੇ ਕੁਝ ਮੁਲਜ਼ਮਾਨੇ ਆ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਪਾਇਆ ਸੀ ਕਿ ਸਾਡੇ ਕੇਸੇ ਟਰਾਂਸਫਰ ਕਰ ਦਿੱਤੇ ਜਾਂ ਉਹ ਮੋਗੇ ਤੋਂ ਫਰੀਦਕੋਟ ਤੋਂ ਪਟੰਡੇ ਤੋਂ ਕਿ ਉੱਥੇ ਸਾਡੇ ਵਾਸਤੇ ਮਾਹੌਲ ਠੀਕ ਨਹੀਂ ਸਾਡੇ ਕੇਸਾਂ ਨੂੰ ਟਰਾਂਸਫਰ ਕੀਤਾ ਜਾਵੇ ਪਹਿਲਾਂ ਵੀ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਤੇ ਉਹ ਪਟੀਸ਼ਨ 2020 ਦੇ ਵਿੱਚ ਇਹਨਾਂ ਦੀ ਪਟੀਸ਼ਨ ਇੱਕ ਵਾਰੀ ਡਿਸਕਸ ਹੋ ਗਈ ਸੀ ਪਰ ਉਸ ਤੋਂ ਮਗਰੋਂ ਜਦੋਂ ਉੱਥੇ ਜੇਲ੍ਹ ਦੇ ਵਿੱਚ ਉਹ ਮਰਡਰ ਹੋਏ ਤਾਂ ਉਦੋਂ ਮਗਰੋਂ ਕੁਝ ਹੋਰ ਮੁਲਜ਼ਮਾਨੇ ਆ ਕੇ ਉਹਨਾਂ ਨੇ ਫਿਰ ਇੱਥੇ ਪਟੀਸ਼ਨ ਪਾਤੀ ਕਿ ਜੇ ਸਾਡੇ ਕੇਸ ਟਰਾਂਸਫਰ ਕੀਤੇ ਜਾਣ ਉਹ ਫਰੀਦਕੋਟ ਤੋਂ ਤੇ ਕੋਟਕਪੂਰੀ ਤੋਂ ਫਰੀਦਕੋਟ ਤੋਂ ਤੇ ਬਠਿੰਡੇ ਜ਼ਿਲ੍ਹੇ ਤੋਂ ਉਹ ਕੇਸ ਟਰਾਂਸਫਰ ਕਰਕੇ ਸੁਪਰੀਮ ਕੋਰਟ ਦੇ ਚੰਡੀਗੜ੍ਹ ਘਟਦੇ ਸੀ ਇਹ ਇਹ 2023 ਦੇ ਵਿੱਚ ਆਰਡਰ ਹੋਇਆ ਹੁਣ ਜਿਹੜੇ ਇਹਨਾਂ ਨੇ ਜੇ ਇਹ ਮਲਜਮ ਸੀਗੇ ਇਹ ਜਿਹੜਾ ਕੇਸ ਮੈਂ ਪੇਸ਼ ਹੋਇਆ ਗੁਰਸੇਵਿਕ ਸਿੰਘ ਉਹ ਕੰਪਲੇਨੈਂਟ ਆ ਸਮਾਲ ਸਰ ਥਾਣੇ ਦਾ ਕੇਸ ਆ ਇਹਦੇ ਚ ਮਲਜਮ ਨੇ ਪ੍ਰਿਥਵੀ ਸਿੰਘ ਅਮਰਦੀਪ ਸਿੰਘ ਤੇ ਉਹ ਪੰਜ ਮੁਲਜ਼ਮਸੀਰ ਦੇ ਚ ਤੇ ਉਹਦੇ ਚ ਕੋਰਟ ਦੇ ਮੋਗੇ ਦੀ ਕੋਰਟ ਨੇ ਉਹ ਦੋਵਾਂ ਨੂੰ ਤਾਂ ਬਰੀ ਕਰ ਦਿੱਤਾ ਤੇ ਤਿੰਨਾਂ ਨੂੰ ਤਿੰਨ ਮੁਲਜ਼ਮਾਂ ਨੂੰ ਉਹਨਾਂ ਨੇ ਮੋਗੇ ਦੀ ਕੋਰਟ ਤੇ ਸਜ਼ਾ ਸੁਨਾਤੀ ਉਹਨਾਂ ਨੇ ਆਪਣੀ ਸਜ਼ਾ ਦੇ ਖਿਲਾਫ ਅਪੀਲ ਪਾਈ ਆ ਉਹ ਵੀ ਮੋਗੇ ਕੋਰਟ ਦੇ ਵਿੱਚ ਹੀ ਪੈਂਡਿੰਗ ਪਈ ਆ ਉਹ ਪਿਰਥੀ ਸਿੰਘ ਉਹਦਾ ਨਾਮਾ ਮੁਲਕੇ ਉਧਾ ਉਹ ਪਿਰਥੀ ਸਿੰਘ ਨੇ ਆਖੇ ਇਥੇ ਪੇਟੀਸ਼ਨ ਪਾਈ ਇਹ ਅੱਜ ਐਚੀ ਕੋ ਕੇਸ ਲੱਗੇ ਵੇ ਸੀ ਇੱਕ ਸੀਗਾ ਬਲਜੀਤ ਸਿੰਘ ਦਾ ਇੱਕ ਸੀ ਜਤਿੰਦਰ ਵੀਰ ਅਰੋੜਾ ਇੱਕ ਸੁਖਜਿੰਦਰ ਸਿੰਘ ਤੇ ਇੱਕ ਹੋਰ ਬਲਜੀਤ ਸਿੰਘ ਦਾ ਸੀ ਤੇ ਇੱਕ ਇਹ ਪ੍ਰਸਵੀ ਸਿੰਘ ਦਾ ਸੀ ਇਹਨਾਂ ਸਾਰਿਆਂ ਨੇ ਕਿਹਾ ਕਿ ਸਾਡੇ ਕੇਸ ਵੀ ਟਰਾਂਸਫਰ ਕਰਕੇ ਇਹ ਮੋਗੇ ਤੋਂ ਤੇ ਫਰੀਜ਼ਕੋਟ ਤੋਂ ਝਲੇ ਤੋਂ ਟਰਾਂਸਫਰ ਕਰਕੇ ਸਾਡੇ ਕੇਸ ਵੀ ਉਹਨਾਂ ਕੇਸਾਂ ਨਾਲ ਹੀ ਚੰਡੀਗੜ੍ਹ ਭੇਜ ਦਿੱਤੇ ਜਾਣ ਅੱਜ ਉੱਥੇ ਇਹ ਕੇਸ ਦੇ ਵਿੱਚ ਨੋਟਿਸ ਇਹਨਾਂ ਸਾਰਿਆਂ ਕੇਸਾਂ 'ਚ ਨੋਟਿਸ ਇਸ਼ੂ ਹੋਇਆ ਸੀ 7 ਜੁਲਾਈ 2023 ਨੂੰ ਸੁਪਰੀਮ ਕੋਰਟ ਨੇ ਇਹ ਟਰਾਂਸਫਰ ਪਟੀਸ਼ਨ ਦੇ ਵਿੱਚ ਨੋਟਿਸ ਇਸ਼ੂ ਕੀਤਾ ਸੀ ਉਸ ਤੋਂ ਮਗਰੋਂ ਇਹ ਕੇਸ ਲੱਗਿਆ 8 ਨਵੰਬਰ 2023 ਨੂੰ 8 ਨਵੰਬਰ 2023 ਨੂੰ ਪੰਜਾਬ ਸਰਕਾਰ ਦਾ ਸਟੈਂਡਿੰਗ ਕਾਉਂਸਲ ਅਪੀਲ ਹੋਇਆ ਤੇ ਉਹਨਾਂ ਨੇ ਕੋਰਟ ਤੋਂ ਟਾਈਮ ਲਿਆ ਕਿ ਸਾਨੂੰ 6 ਹਫਤੇ ਦਾ ਟਾਈਮ ਦਿੱਤਾ ਜਾਵੇ ਜਵਾਬ ਫਾਈਲ ਕਰਨ ਲਈ ਹੁਣ ਅੱਜ ਜਦੋਂ ਇਹ ਕੇਸ ਲੱਗਿਆ ਤੇ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਜੂਨੀਅਰ ਵਕੀਲ ਪੇਸ਼ ਹੋਇਆ ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ ਉਹਨੇ ਕਿਹਾ ਜੀ ਸਾਨੂੰ ਟਾਈਮ ਦੇ ਦਿਓ ਜਵਾਬ ਫਾਈਲ ਕਰਨ ਲਈ ਤੇ ਜਿਹੜੇ ਮੁਲਜ਼ਮ ਸੀ ਉਹ ਢੇਰੇ ਵਾਲੇ ਉਹਨਾਂ ਵੱਲੋਂ ਇੱਕ ਸੀਨੀਅਰ ਐਡਵੋਕੇਟ ਅਪੀਲ ਹੋ ਰਹੀ ਸੀ ਬਹੁਤ ਉਹ ਉੱਚੇ ਲੈਵਲ ਦੇ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ ਨੇ ਤੇ ਉਹਨਾਂ ਨੇ ਕਿਹਾ ਜੀ ਕਿ ਇਹ ਪਹਿਲਾਂ ਵੀ ਟਾਈਮ ਲੈ ਚੁੱਕੇ ਨੇ ਟਾਈਮ ਨਹੀਂ ਮਿਲਣਾ ਚਾਹੀਦਾ ਕੋਰਟ ਨੇ ਕਿਹਾ ਕਿ ਅਸੀਂ ਤੁਹਾਨੂੰ ਟਾਈਮ ਨਹੀਂ ਦੇਣਾ ਤੇ ਅਸੀਂ ਇਹਨਾਂ ਕੇਸਾਂ ਨੂੰ ਵੀ ਪਹਿਲਾਂ ਵੀ ਅਸੀਂ ਆਰਡਰ ਕਰਕੇ ਟਰਾਂਸਫਰ ਕਰ ਚੁੱਕੇ ਹਾਂ ਅਸੀਂ ਇਹ ਕੇਸ ਵੀ ਟਰਾਂਸਫਰ ਕਰ ਰਹੇ ਹਾਂ ਇਹ ਦੂਜੇ ਕੇਸਾਂ ਨਾਲ ਹੀ ਇਹਨਾਂ ਨੂੰ ਵੀ ਇੱਥੋਂ ਟਰਾਂਸਫਰ ਕਰ ਰਹੇ ਹਾਂ ਤੇ ਉਸ ਟਾਈਮ ਦੇ ਉੱਤੇ ਮੈਂ ਜੋ ਖੜਾ ਹੋਇਆ ਕੋਰਟ ਨੇ ਕਿਹਾ ਤੁਸੀਂ ਕਿਸ ਨਾਲ ਅਪੀਅਰ ਹੋ ਰਹੇ ਮੈਂ ਕਿਹਾ ਗੁਰਸੇਵਕ ਸੰਘ ਨਾਲ ਅਪੀਅਰ ਹੋ ਰਹੇ ਹ ਤੇ ਮੈਂ ਉਹਨਾਂ ਨੂੰ ਉਹਦੇ ਵਿੱਚ ਕਿਹਾ ਕਿ ਇਹ ਕੇਸ ਪਹਿਲੀ ਗੱਲ ਤਾਂ ਇਹ ਜਿਹੜਾ ਕੇਸ ਆ ਪ੍ਰਿਥਵੀ ਸਿੰਘ ਵਾਲਾ ਪ੍ਰਿਥਵੀ ਸਿੰਘ ਬੇਲ ਤੇ ਆ ਬਾਗਿਆਪੁਰਾ ਨੇ ਰਹਿ ਰਿਹਾ ਰਹਿਣ ਵਾਸਤੇ ਤਾਂ ਏਰੀਆ ਸੇਫ ਆ ਉੱਥੇ ਰਹਿੰਦਾ ਪਰ ਕੋਰਟ ਵਿੱਚ ਆਰਗੂ ਕਰਨ ਦੇ ਵਾਸਤੇ ਉਹਨੂੰ ਖਤਰਾ ਮੈਂ ਕਿਹਾ ਇਦਾਂ ਦੀ ਮਨਸ਼ਾ ਕੋਈ ਹੋਰ ਆ ਇਹ ਕੀ ਚਾਹੁੰਦੇ ਆ ਕਿ ਆਪਣੇ ਸਾਰੇ ਸਾਰੇ ਕੇਸ ਇਥੋਂ ਪੰਜਾਬ ਤੋਂ ਬਾਹਰ ਕੱਢ ਕੇ ਲੈ ਜਾਓ ਇੱਕੋ ਦਾਲਤ ਵਿੱਚ ਲੈ ਲਓ ਉੱਥੇ ਜਾ ਕੇ ਮੈਨੂੰ ਕਲੈਕਸ਼ਨ ਕਰੋ ਉੱਥੇ ਬਲਕਿ ਇਹ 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 ਇਹਨਾਂ ਦੀ ਮਰਜ਼ੀ ਕੁਝ ਹੋਰ ਹੈ ਤੇ ਇਹ ਜਦੋਂ ਮੈਂ ਇਹ ਆਬਜੈਕਸ਼ਨ ਕੀਤਾ ਨਾਲੇ ਮੈਂ ਕਿਹਾ ਵੀ ਜਦੋਂ ਇਹ ਇਹ ਜਿਹੜੇ ਕਹਿ ਰਿਹਾ ਕਿ ਸਾਡੇ ਕੇਸ ਮੋਗੇ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਲੈ ਜਾਓ ਇਹ ਮੋਗਾ ਤੇ ਚੰਡੀਗੜ੍ਹ ਦੋਨੇ ਹਾਈ ਕੋਰਟ ਦੀ ਜੂਡਿਕਸ਼ਨ ਦਾ ਪੰਜਾਬ ਹਾਈ ਕੋਰਟ ਕਿਉਂ ਨਹੀਂ ਜਾਂਦੇ ਇੱਥੇ ਕਿਉਂ ਆਏ ਆ ਇਸ ਤੇ ਸੁਪਰੀਮ ਕੋਰਟ ਦੇ ਜੱਜਾਂ ਦਾ ਇੱਕਦਮ ਰੁਪਈਆ ਬਦਲ ਗਿਆ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਉਹਨਾਂ ਦੇ ਸੀਨੀਅਰ ਐਡਵੋਕੇਟ ਨੂੰ ਕਿ ਅਸੀਂ ਇਹ ਕੇਸ ਟਰਾਂਸਫਰ ਨਹੀਂ ਕਰਾਂਗੇ ਤੁਸੀਂ ਪੰਜਾਬ ਹਾਈ ਕੋਰਟ ਜਾਓ ਜੋ ਕਹਣਾ ਜਾ ਕੇ ਪੰਜਾਬ ਹਾਈ ਕੋਰਟ ਜਾਓ ਤੇ ਇੱਥੋਂ ਉਹਨਾਂ ਨੇ ਅੱਜ ਪਟੀਸ਼ਨ ਡਿਸਮਿਸ ਕਰਤੀ ਬਹੁਤ ਜੋਰ ਲਾਇਆ ਉਹਨਾਂ ਦੇ ਵਕੀਲ ਸੀਨੀਅਰ ਐਡਵੋਕੇਟ ਨੇ ਉਹਨਾਂ ਨੇ ਅੱਜ ਇੱਥੋਂ ਕੇਸ ਸਰ ਦੇ ਸਾਰੇ ਡਿਸਕਸ ਕਰਤੇ ਤੇ ਇਸ ਜਗ੍ਹਾ ਤੋਂ ਜਦੋਂ ਅਸੀਂ ਬਾਹਰ ਨਿਕਲੇ ਤਾਂ ਜਿਹੜੇ ਡੇਰੇ ਵਾਲੋਂ ਤਿੰਨ ਚਾਰ ਵਕੀਲ ਪੇਸ਼ ਹੋ ਰਹੇ ਸੀ ਉਹ ਸਾਰੇ ਕਹਿੰਦੇ ਜੀ ਫੁਲਕਾ ਸਾਹਿਬ ਅੱਜ ਤੋਂ ਕੇਸ ਖਿੱਚ ਕੇ ਲੈ ਗਏ ਨਹੀਂ ਤਾਂ ਸਾਡਾ ਤਾਂ ਕੇਸ ਲਾਹ ਹੋ ਗਿਆ ਸੀ ਤੇ ਪਰ ਇੱਥੇ ਜਿਹੜੀ ਥੋੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੂੰ ਥੋੜਾ ਸੀਰੀਅਸ ਲੈਣਾ ਚਾਹੀਦਾ ਦੇਖੋ ਪੰਜਾਬ ਸਰਕਾਰ ਵਾਲੋ ਮਨ ਲ ਕੇ ਅੱਜ ਮੈਨੂੰ ਵੀ ਸੀ ਕਿ ਸੀਨੀਅਰ ਵਕੀਲ ਪੇਸ਼ ਹੋਏਗਾ ਕਿਉਂਕਿ ਪਹਿਲਾਂ ਜਦੋਂ ਆਲਰੇਡੀ ਕੇਸ ਟਰਾਂਸਫਰ ਹੋ ਚੁੱਕੇ ਆ ਤੇ ਅੱਜ ਇਹਨਾਂ ਨੂੰ ਟਰਾਂਸਫਰ ਹੋਣਾ ਰੋਕਣਾ ਬੜਾ ਮੁਸ਼ਕਲ ਸੀ ਪਰ ਉਹ ਸੀਨੀਅਰ ਨੇ ਤਾਂ ਕੀ ਪੇਸ਼ ਹੋਣਾ ਸੀ ਸਟੈਂਡਿੰਗ ਕੌਂਸਲ ਵੀ ਨਹੀਂ ਪੇਸ਼ ਹੋਇਆ ਇੱਕ ਜੂਨੀਅਰ ਵਕੀਲ ਨੂੰ ਲੈ ਕੇ ਪੇਸ਼ ਕਰ ਦਿੱਤਾ ਮਨ ਲ ਕੇ ਇਹਨਾਂ ਲਾਈਟ ਨਹੀਂ ਲੈਣਾ ਚਾਹੀਦਾ ਦੇਖੋ ਇਹਨਾਂ ਦੀ ਮਨਸ਼ਾ ਤੁਸੀਂ ਇਕੱਲ ਦੇਖੋ ਕੇ ਪੰਜਾਬ ਇਹਨੂੰ ਕੇਸ ਨੂੰ ਚੰਡੀਗੜ੍ਹ ਲੈ ਜੋ ਉੱਥੇ ਸਰਕਾਰੀ ਵਕੀਲਾ ਉਹ ਵੀ ਬਦਲ ਜਾਣਗੇ ਉਹ ਜਿਹੜੇ ਫਿਰ ਉੱਥੇ ਮੈਨੂਪੂਲੇਸ਼ਨ ਕਰਨਗੇ ਉੱਥੇ ਇੱਕੋ ਕੋਰਟ ਦੇ ਚ ਕਰਕੇ ਹੋਰ ਪਤਾ ਨਹੀਂ ਕੀ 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 ਕਿ ਇਹ ਸਾਰੀ ਬੰਸ਼ਾ ਇਹਨਾਂ ਦੀ ਤੇ ਪੰਜਾਬ ਸਰਕਾਰ ਦੇ ਉੱਤੇ ਵੀ ਬੜਾ ਇਹ ਜੇ ਕੇਸ ਟਰਾਂਸਫਰ ਹੋ ਕੇ ਜਾਂਦੇ ਆ ਤੇ ਪੰਜਾਬ ਦੇ ਵਿੱਚ ਵੀ ਤਾਂ ਇਹ ਹੈ ਨਾ ਕਿ ਪੰਜਾਬ ਚ ਮਾਹੌਲ ਨਹੀਂ ਠੀਕ ਹੈ ਪੰਜਾਬ ਸਰਕਾਰ ਨੂੰ ਇਸ ਬਾਰੇ ਵਿਚਾਰ ਕਰਨਾ ਚਾਹੀਦਾ ਇਹਨਾਂ ਕੇਸਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ ਜੇ ਉਹ ਕਾਨੂੰ ਹਾਈ ਕੋਰਟ ਜਾ ਕੇ ਫਾਈਲ ਕਰਦੇ ਆ ਤੇ ਹਾਈ ਕੋਰਟ ਕੀ ਪ੍ਰੋਪਰਲੀ ਅਲੋਕੇਸ਼ਨ ਕਰਨਾ ਚਾਹੀਦਾ ਮੈਂ ਜੇ ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ ਮੈਂ ਕਿ ਅਡੇ ਕਿ ਕੇਸ ਟਰਾਂਸਫਰ ਕੀਤੇ ਆ ਉਹ ਕੇਸ ਆ ਡਿਫਰੈਂਟ ਉਹ ਕੇਸ ਹੈਗੇ ਨੇ ਬਠਿੰਡਾ ਜ਼ਿਲ੍ਹੇ ਦੇ ਤੇ ਫਰੀਦਕੋਟ ਜ਼ਿਲ੍ਹੇ ਦੇ ਤਰੀਕੇ ਡਿਫਰੈਂਟ ਨੇ ਇਹ ਜਿਹੜਾ ਸਮਾਜ ਸਰ ਦਾ ਕੇਸ ਆ 4 ਨਵੰਬਰ ਦਾ ਸਿਰਫ ਆਫੈਂਸ ਬੇਅਦਵੀ ਦੀ ਆ ਪਰ ਇਨਸੀਡੈਂਟ ਤਾਂ ਡਿਫਰੈਂਟ ਡਿਫਰੈਂਟ ਆ ਵੀ ਇਹਨਾਂ ਨੂੰ ਕੋਰਿਲੇਟ ਕਰਕੇ ਉਸ بیس ਤੇ ਕੇਮੇ ਟਰਾਂਸਫਰ ਕਰ ਰਹੇ ਹੋ ਤਾਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਇੱਕ ਪੰਜਾਬ ਸਰਕਾਰ ਨੂੰ ਇਹ ਕਰਨਾ ਚਾਹੀਦਾ ਜਿਹੜਾ ਦੇਖੋ ਜਿਹੜਾ ਇਹ ਪ੍ਰਿਥੀ ਸਿੰਘ ਜਿਹੜਾ ਗ੍ਰਿਫਤਾਰ ਹੋਇਆ 2015 ਇਨਸੀਡੈਂਟ ਦਾ 3 ਸਾਲ ਬਾਅਦ ਗ੍ਰਿਫਤਾਰ ਹੋਇਆ ਉਹ ਵੀ ਇਹ ਕਿਸੇ ਹੋਰ ਕੇਸ ਵਿੱਚ ਕੋਈ ਰੋਬਰੀ ਦੱਸ ਕੇ ਆਮ ਜੈਕਟਾ ਕੇਸ ਸੀ ਉਹਦੇ ਜਿਹੜਾ ਗ੍ਰਿਫਤਾਰ ਹੋ ਗਿਆ ਪੁਲਿਸ ਨੇ ਇਨਟੈਰੋਗੇਸ਼ਨ ਕੀਤੀ ਉਹ ਇਹ ਮੰਨ ਗਿਆ ਇਹ ਅਸੀਂ ਇਹ ਉੱਥੇ ਇਹ ਬੈਂਕ ਰਾਇਆ ਮੈਂ ਕੀ ਕੀਤਾ ਉਹਦੋਂ ਮਗਰੋਂ ਇਸ ਕੇਸ 'ਚ ਇਹਨੂੰ ਅਰੈਸਟ ਹੋਇਆ ਤੇ ਹੁਣ ਇਹੋ ਜੇ ਮੁਲਜ਼ਮਾ ਨੂੰ ਬਲਕਿ ਇੰਨਾ ਲਾਈਟਲੀ ਲੈਣਾ ਇਹ ਜੇ ਕੇਸਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਤੇ ਗੁਰਸੇਵਕ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਇਹ ਜਿਨ੍ਹਾਂ ਨੇ ਇਹ ਕੇਸ ਨੂੰ ਫਾਲੋ ਕੀਤਾ ਗੁਰਸੇਵਕ ਸਿੰਘ ਹੋਰਾਂ ਨੂੰ ਮੇਰੇ ਕੋਲੇ ਭੇਜਿਆ ਸੀ ਹਰਜਿੰਦਰ ਸਿੰਘ ਬਾਜੀ ਨੇ ਉਹਨਾਂ ਨੇ ਕਿਹਾ ਸੀ ਇਹਨਾਂ ਦਾ ਕੇਸ ਕਰੋ ਇਹ ਇਕੱਲੇ ਹੀ ਵਿਚਾਰੇ ਲੱਗੇ ਆ ਪੂਰੇ ਜੋੜਾ ਛੋੜਾ ਤੇ ਆਪਣਾ ਆਪਣਾ ਲੱਗੇ ਹੋਏ ਨੇ ਤੇ ਉਹ ਬੜੀ ਹਿੰਮਤ ਆ ਉਹਨਾਂ ਦੀ ਦੇਖੋ ਇਹਨਾਂ ਕੇਸਾਂ ਦੇ ਵਿੱਚ ਜੇਕਰ ਆਪਾਂ ਦੇਖਿਆ ਜਾਵੇ ਕਿ ਇਹਨਾਂ ਕੇਸਾਂ 'ਚ ਸ਼ੁਰੂ ਤੋਂ ਹੀ ਬੜੀਆਂ ਮੈਨਿਪੂਲੇਸ਼ਨ ਬੜੀਆਂ ਹੁੰਦੀਆਂ ਰਹੀਆਂ ਜਦੋਂ ਇਹ ਵੇਦਵੀ 2015 ਚ ਹੋਈ ਸੀ ਬਾਦਲ ਸਰਕਾਰ ਦੇ ਵੇਲੇ ਦੀ ਗੱਲ ਆ ਉਦੋਂ ਮਗਰੋਂ ਜਦੋਂ ਕੋਟਕਪੂਰੇ ਗੋਲੀ ਚਲਾਈ ਗੋਲੀ ਚਲਾਉਣ ਤੋਂ ਮਗਰੋਂ ਉਸ ਟਾਈਮ ਸਮੇਤ ਸਿੰਘ ਸੈਣੀ ਨੇ ਪਹਿਲਾਂ ਗੋਲੀ ਚਲਵਾਈ ਉਦੋਂ ਮਗਰੋਂ ਫਿਰ ਉਹਨੇ ਪੂਰੇ ਦਾ ਪੂਰਾ ਇਹ ਜੋ ਚਾਲ ਬਣਾਇਆ ਕਿ ਇਹ ਸਾਰੇ ਦਾ ਸਾਰਾ ਕੇਸ ਇਹ ਪ੍ਰਚਾਰਕਾਂ ਤੇ ਪਾ ਦੋ ਇਹ ਹਰਜਿੰਦਰ ਸਿੰਘ ਮਾਜੀ ਟਟਰੀਆਂ ਵਾਲਾ ਪੰਥਪ੍ਰੀਤ ਉਹਨਾਂ ਤੇ ਪਾਉਣ ਨੂੰ ਫਿਰਦੇ ਸੀ ਸਾਰੇ ਸਾਰਾ ਕੇਸ ਉਹਨਾਂ ਨੇ ਉਹ ਦੋ ਮੁੰਡਿਆਂ ਨੂੰ ਗ੍ਰਿਫਤਾਰ ਕਰਨ ਲਿਆ ਗ੍ਰਸਤਾਂ ਵੀ 1 ਅਕਤੂਬਰ ਨੂੰ ਉਹ ਤੋਂ ਮੁੰਡੇ ਨੂੰ ਚੁੱਕਿਆ ਉਹਨਾਂ ਨੂੰ ਚੁੱਕ ਕੇ ਜਾ ਕੇ ਉਹ ਬੁਰਾ ਹਾਲ ਕੀਤਾ ਬੜਾ ਕੁੱਟਿਆ ਮਾਰਿਆ ਇਹ ਚਾਹੁੰਦੇ ਸੀ ਕਿ ਮੁੰਡੇ ਇਹ ਕਹਿ ਦੇਣ ਕਿ ਜੀ ਇਹ ਤਾਂ ਸੀ ਫਰਜਿੰਦਰ ਸਿੰਘ ਮਾਝੀ ਦੇਤੇ ਪੰਥਪ੍ਰੀਤ ਤੇ ਢੱਟੇਵਾਲ ਦੇ ਕਹਿੰਦੇ ਕੀਤਾ ਮਲਕਿ ਹਮੇਸ਼ਾ ਵਾਸਤੇ ਸਾਰੇ ਹਰ ਹਰ ਟਾਈਮ ਆਉਣ ਵਾਲੇ ਟਾਈਮ ਲਈ ਸਿੱਖਾ ਪ੍ਰਚਾਰਕਾਂ ਦੇ ਮੂਹਰੇ ਉੱਤੇ ਇੱਕ ਤਰ੍ਹਾਂ ਦਾ ਇੱਕ ਐਡਾ ਵੱਡਾ ਇਝਾਮ ਲੱਗ ਜਾਣਾ ਸੀ ਕਿ ਆਪਣੀ ਗੁਰੂ ਦੀ ਆਪਣੀ ਆਪ ਆਪ ਹੀ ਕਰਦੇ ਆ ਉਹ ਵੈਗਰੂ ਨੇ ਕੋਈ ਐਸਾ ਕੀਤਾ ਵੀਕ ਤੋਂ ਬਰਨ ਨਕਸ਼ਾ ਕੀਤਾ ਸੀ ਅਜੇ ਪਤਾ ਵੀ ਨਹੀਂ ਸੀ ਉਹ ਮੁੰਡੇ ਹਨ ਕਿੱਥੇ ਕਿ ਮੈਂ 23 23 ਅਕਤੂਬਰ ਨੂੰ ਮੈਂ ਉੱਥੇ ਪਹੁੰਚ ਗਿਆ 23 ਅਕਤੂਬਰ 2015 ਤੋਂ ਤਿੰਨ ਦਿਨ ਬਾਅਦ ਹੀ ਤੇ ਮੈਂ ਜਾਂਦੇ ਹੋਏ ਕੋਟਖਪੁਰੇ ਨੇ ਜਾ ਰਿਹਾ ਸੀ ਤੇ ਰਸਤੇ ਵਿੱਚ ਉਹ ਉਹਨਾਂ ਦਾ ਪਿੰਡ ਪੰਜਗਰਾਈਆਂ ਪੰਜਗਰਾਈਆਂ ਵਿੱਚ ਪੰਚਾਇਤ ਨੂੰ ਪੁੱਛਿਆ ਮੈਂ ਕਿ ਮੁੰਡੇ ਕੈਸੇ ਹੋ ਕਹਿੰਦੇ ਨੇ ਕਿ ਮੁੰਡੇ ਬਿਲਕੁਲ ਠੀਕ ਆ ਬਿਲਕੁਲ ਇਹਨਾਂ ਨੇ ਇਹ ਇਹ ਨਹੀਂ ਕਰ ਨਹੀਂ ਸਕਦੇ ਹੈ ਜਿਆ ਕੁਛ ਮੈਂ ਉਸੇ ਟਾਈਮ ਬਿਆਨ ਦਿੱਤਾ ਕਿ ਇਹਨਾਂ ਦਾ ਕੇਸ ਮੈਂ ਕਰੂੰਗਾ ਫ੍ਰੀ ਕਰੂੰਗਾ ਮੈਂ ਫ੍ਰੀਕੋਟ ਕੋਰਟ ਦੇ ਵਿੱਚ ਪਹੁੰਚ ਗਿਆ ਫ੍ਰੀਕੋਟ ਜਾ ਕੇ ਉੱਥੇ ਉਪ ਵਕੀਲਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਉਹ ਇੱਥੇ ਐਡਵੋਕੇਟ ਇਕੱਠੇ ਹੋ ਗਏ ਅਸੀਂ ਮੁਲਾਕਾਤ ਦੀ ਐਪਲੀਕੇਸ਼ਨ ਪਾਤੀ ਕਿ ਜੀ ਫਾਦਰ ਨੂੰ ਮੁਲਾਕਾਤ ਦੀ ਪਰਮਿਸ਼ਨ ਦਿੱਤੀ ਜਾਵੇ ਹੁਣ ਮੁਲਾਕਾਤ ਦੀ ਪਰਮਿਸ਼ਨ ਤੱਕ ਮਿਲਣੀ ਚਾਹੀਦੀ ਹੈ ਮੁਲਾਕਾਤ ਕਰੀ ਸਕਦੇ ਆ ਜੋ ਫਾਦਰ ਹੈ ਤੇ ਉਹਦੇ ਕਰਕੇ ਜਦੋਂ ਅਸੀਂ ਐਪਲੀਕੇਸ਼ਨ ਦਿੱਤੀ ਉਹਦੋਂ ਨੂੰ ਸ਼ਾਮ ਹੋ ਗਈ ਸੀ ਡਿਊਟੀ ਉਹ ਮੈਜਿਸਟ੍ਰੇਟ ਸੀ ਜਿਹੜੀ ਡਿਊਟੀ ਤੇ ਉਹ ਠੇ ਚਲੀ ਗਈ ਉੱਥੇ ਤੋਂ ਜੱਜ ਹੁੰਦੇ ਸੀ ਕੁਲਦੀਪ ਸਿੰਘ ਸੈਸ਼ਨ ਜੱਜ ਸੀ ਕੁਲਦੀਪ ਸਿੰਘ ਉਹਨਾਂ ਨੂੰ ਦੇ ਕੋਲੇ ਮੈਂ ਜਾ ਕੇ ਬੇਨਤੀ ਕੀਤੀ ਮੈਂ ਕਿਹਾ ਜੀ ਇਹ ਕੇਸ ਅੱਜ ਹੀ ਕਰਾਉਣਾ ਚਾਹੀਦਾ ਜੂਲ ਹੋਣਾ ਚਾਹੀਦਾ ਕੁਲਦੀਪ ਸਿੰਘ ਹਰਾਨੇਸ਼ ਉਹਨੂੰ ਮੈਜਿਸਟਰੇਟ ਨੂੰ ਕਿਹਾ ਤੂੰ ਵਾਪਸ ਆ ਮੈਜਿਸਟਰੇਟ ਨੂੰ ਵਾਪਸ ਬੁਲਾਇਆ ਵਾਪਸ ਬੁਲਾ ਕੇ ਕਿਹਾ ਤੂੰ ਕੇਸ ਸੁਣ ਜਾ ਕੇ 7 ਵਜੇ ਸਾਨੂੰ ਆਰਡਰ ਮਿਲੇ ਸ਼ਾਮ ਨੂੰ ਮੁਲਾਕਾਤ ਤੇ 11 ਵਜੇ ਜਾ ਕੇ ਪੁਲਿਸ ਨੂੰ ਦਸਰਾ ਪਿਆ ਜੋ ਮੁਲਾਕਾਤ ਤੇ ਕੋਰਟ ਨੇ ਆਰਡਰ ਕਰ ਦਿੱਤੇ ਕਿਉਂ ਕਿਥੇ ਨੇ ਕਿਾਕੇ ਰਾਤ ਨੂੰ 11 ਵਜੇ ਮੁਲਾਕਾਤ ਹੋਈ ਤਾਂ ਇਹਨਾਂ ਨੇ ਫਿਰ ਜਾ ਕੇ ਉਹਦੇ ਫਾਦਰ ਨੇ ਉਹ ਮੁੰਡਿਆਂ ਨੂੰ ਤਸੱਲੀ ਦਿੱਤੀ ਕਿ ਫੁਲਕਾ ਸਭ ਆ ਗਿਆ ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ ਉਹਦੇ ਪਿੱਛੇ ਰੀਡ ਦੇ ਵਿੱਚ ਗੋਲੀ ਲੱਗੀ ਹੱਡੀ ਦੇ ਵਿੱਚ ਗੋਲੀ ਲੱਗੀ ਸੀ ਫੜਾ ਹਾਲੋਂ ਦਾ ਬੰਦੇ ਦਾ ਅਗਲੇ ਦਿਨ ਫਿਰ ਅਸੀਂ ਐਪਲੀਕੇਸ਼ਨ ਪਾਈ ਕਿ ਇਹਨਾਂ ਨੂੰ ਹਸਪਤਾਲ ਡਮਿਟ ਕਰਾਓ ਫਿਰ ਇਹਨਾਂ ਨੂੰ ਹਸਪਤਾਲ ਡਮਿਟ ਕਰਾਇਆ ਤਾਂ ਜਾ ਕੇ ਉਹ ਕੇਸ ਸੰਭਿਆ ਉਦੋਂ ਸੰਭਿਆ ਦੇਖੋ ਇਸ ਕੇਸ ਦਾ ਦੇ ਵਿੱਚ ਸਾਨੂੰ ਬੜੇ ਚਿਕਨੇ ਰਹਿਣਾ ਪਿਆ ਇਹ ਜਾ ਕੇ ਪ੍ਰਚਾਰਕਾਂ ਦੇ ਉੱਤੇ ਪਾਉਣ ਨੂੰ ਫਿਰਦੇ ਸੀ ਇਹ ਤਾਂ ਉਦੋਂ ਬਾਅਦ ਰঞ্জੀਤ ਸਿੰਘ ਕਮਿਸ਼ਨ ਜਦੋਂ ਬਣਿਆ ਰਜੀਤ ਸਿੰਘ ਕਮਿਸ਼ਨ ਨੇ ਸਾਡੀ ਕਾਟ ਕੱਢੀ ਉਦੋਂ ਬਾਅਦ ਐਸਾਇਟੀਆਂ ਬਣੀਆਂ ਉੱਥੋਂ ਜਾ ਕੇ ਸਾਰਾ ਪਤਾ ਚੱਲਿਆ ਕਿ ਕਿਵੇਂ ਕਿਵੇਂ ਡੇਰੇ ਵਾਲਾ ਨਹੀਂ ਕਰਾਇਆ ਡੇਰੀਆ ਨੇ ਕਰਵਾਇਆ ਤੇ ਪਤਾ ਪਾਉਂਦੂ ਫਰਦੇਸੀ ਦੇ ਪ੍ਰਤੀ ਸਿੱਖਾਂ ਦੇ ਉੱਤੇ ਪ੍ਰਚਾਰ ਕਰਦੇ। ਤੋਂ ਇਹਨਾਂ ਕੇਸਾਂ ਦੇ ਵਿੱਚ ਸਾਨੂੰ ਬਿਲਕੁਲ ਢੇਲ ਨਹੀਂ ਵਰਤਣੀ ਚਾਹੀਦੀ। ਤੇ ਮੇਰੀ ਸੇਵਾ ਹਾਜ਼ਰ ਨੇ ਮੈਂ ਪਹਿਲਾਂ ਵੀ ਕਿਹਾ ਸੀ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਕੋਈ ਕੇਸ ਆ ਉਹਦੇ ਸਾਡੇ ਕਿਸੇ ਸਾਡੇ ਵੱਲੋਂ ਜਿਹੜੇ ਪੇਸ਼ ਹੋ ਰਿਹਾ ਸੰਗਤ ਵੱਲੋਂ ਕੋਈ ਗਵਾਹ ਜਾਂ ਕੋਈ ਕੰਪਲੇਨੈਂਟ ਉਹਨਾਂ ਜਿਨੇ ਵੀ ਆਉਣਾ ਮੇਰੇ ਕੋਲੇ ਆਣ ਮੇਰੀਆਂ ਸੇਵਾਵਾਂ ਹਾਜ਼ਰਾਂ ਬਿਲਕੁਲ ਉਹ ਤਾਂ ਕਹਿੰਦੀ ਗੱਲ ਨਹੀਂ ਕਿ ਫ੍ਰੀ ਕਰਾਂਗੇ। ਹੁਣੇ ਹਰਜਿੰਦਰ ਸਿੰਘ ਬਾਜੀ ਉਹਨਾਂ ਨੇ ਗੁਰਸੇਵਕ ਸਿੰਘ ਨੂੰ ਮੇਰੇ ਕੋਲੇ ਭੇਜਤਾ ਤੇ ਉਹ ਉੱਥੇ ਪੇਸ਼ ਹੋ ਗਿਆ। ਬਰਨਾ ਹੋਰ ਕਿਸੇ ਕੇਸ ਦੇ ਵਿੱਚ ਕੰਪਲੇਂਟ ਵਾਲੋਂ ਕੋਈ ਵਕੀਲ ਨਹੀਂ ਪੇਸ਼ ਹੋਇਆ ਤੇ ਜੇ ਨਹੀਂ ਹੁੰਦੇ ਅੱਜ ਇਹ ਕੇਸ ਟ੍ਰਾਂਸਫਰ ਹੋ ਗਈ ਸੀ ਤਾਂ ਸਾਨੂੰ ਇੰਨੀ ਨਗਹਿਲੀ ਨਹੀਂ ਵਰਤਣੀ ਚਾਹੀਦੀ ਸਾਨੂੰ ਇਹ ਕੇਸਾਂ ਨੂੰ ਦਾ ਧਿਆਨ ਰੱਖਣਾ ਚਾਹੀਦਾ ਤੇ ਆਪਣੀ ਇਹ ਟੀਮਾਂ ਵੀ ਹਰ ਜਗ੍ਹਾ ਦੇ ਉੱਤੇ ਹਰ ਅਦਾਲਤ ਦੇ ਵਿੱਚ ਇਹ ਬਣਾਉਣੀਆਂ ਚਾਹੀਦੀਆਂ ਦੇਖੋ ਇੱਕ ਮੈਂ ਅਗਲੀ ਗੱਲ ਦੱਸਾਂ ਮੈਂ ਇਹ ਬੇਨਤੀ ਐਚਪੀਸੀ ਨੂੰ ਵੀ ਕਰਦਾ ਕਿ ਤੁਸੀਂ ਵੀ ਆਪਣੀਆਂ ਆਪਣੀਆਂ ਟੀਮਾਂ ਬਣਾ ਦਿਓ ਕਮ ਸੇ ਕਮ ਇਸ ਤਰ੍ਹਾਂ ਦਾ ਨਨ੍ਹਾ ਹੋਵੇ ਅੱਜ ਪਟੀਸ਼ਨ ਵਿੱਚ ਹੁਣ ਪੰਜਾਬ ਸਰਕਾਰ ਵੱਲੋਂ ਯੂਨੀਅਰ ਖੜਾ ਹੋਇਆ ਉਹਦਾ ਵੱਲੋਂ ਟੌਪ ਦਾ ਵਕੀਲ ਖੜਾ ਹੋਇਆ ਕੰਪਲੇਂਟ ਵੱਲੋਂ ਕੋਈ ਵਕੀਲ ਹੀ ਨਹੀਂ ਸਿਰਫ ਵਾਲਕੇਆ ਗੁਰਸੇਵ ਸਿੰਘ ਵੱਲੋਂ ਇੱਕ ਵੱਲੋਂ ਮੈਂ ਪੇਸ਼ ਹੋਇਆ ਬਾਕੀ ਦਾ ਕੰਪਲੇਂਂਟ ਸਾਰੇ ਤੇ ਦੂਜੇ ਕੇਸਾਂ ਚ ਹੋਇਆਗੇ ਨੇ ਜੇ ਅੱਜ ਮੈਂ ਨਾ ਕਰਤਾ ਤਾਂ ਅੱਜ ਉਹ ਕੇਸ ਟ੍ਰਾਂਸਫਰ ਹੋ ਕੇ ਚਲੇ ਗਿਆ ਸੀ ਉਹ ਹੋਰ ਜੋ ਚਾਹੁੰਦੇ ਸੀ ਉਹ ਢੇਲੇ ਵਾਲੇ ਉਹਨਾਂ ਨੂੰ ਮਿਲ ਜਾਣਾ ਸੀ ਤੋ ਇਸ ਕਰਕੇ ਸਾਨੂੰ ਥੋੜੇ ਚਿਕਨੇ ਹੋਣ ਦੀ ਲੋੜ ਆ ਮੇਰੇ ਕੋਲੇ ਮੇਰੀ ਸ਼ਿਵਾਜੀ ਜੀ ਨੂੰ ਲੋੜ ਆ ਮੇਰੇ ਕੋਲੇ ਅੱਜ ਮੋਸਟ ਵੈਲਕਮ ਅਜੀਪੀ ਸਿਰੋਂ ਮੈਂ ਬੇਨਤੀ ਕਰੂੰਗਾ ਕਿ ਆਪਣੇ ਵਕੀਲਾਂ ਦਾ ਪੈਨਲ ਬਣਾਓ ਹਰ ਕੋਰਟ ਦੇ ਵਿੱਚ ਬਣਾਓ ਚੰਡੀਗੜ੍ਹ ਹਾਈ ਕੋਰਟ ਵੀ ਬਣਾਓ ਤੇ ਇੱਥੇ ਸੁਪਰੀਮ ਕੋਰਟ ਦੇ ਵਿੱਚ ਵੀ ਬਣਾਓ ਜਿਹੜਾ ਹਰ ਕੇਸ ਦੇ ਵਿੱਚ ਤਾਂ ਕਿ ਉਹ ਪੇਸ਼ ਹੋਣ ਪੰਜਾਬ ਸਰਕਾਰ ਨੂੰ ਮੈਂ ਕਹੂੰਗਾ ਇੰਨਾ ਟੱਲਾ ਨਾ ਕੇਸ ਨੂੰ ਲਾਓ ਇਹ ਮੇਰੀ ਬੇਨਤੀ ਆ ਇਹ ਪੰਜਾਬ ਸਰਕਾਰ ਨੂੰ ਬੇਨਤੀ ਆ ਇੰਨਾ ਲੇਟਲੀ ਇਹਨਾਂ ਕੇਸਾਂ ਨੂੰ ਨਾ ਲਾਓ ਯੂਨਲ ਵਕੀ ਚੁੱਕੇ ਖੜਾ ਕਰ ਦਿੱਤਾ ਉੱਥੇ ਪਲੀਜ਼ ਇਸ ਤਰ੍ਹਾਂ ਨਾ ਕੀਤਾ ਆਪਾਂ ਨੂੰ ਸਾਰਿਆਂ ਨੂੰ ਚਕੰਨੇ ਰਹਿਣਾ ਪੈਣਾ ਗੁਰੂ ਗ੍ਰੰਥ ਸਾਹਿਬ ਦੀ ਦੀ ਬੇਅਦਬੀ ਦਾ ਕੇਸ ਆ ਇਨ ਨੂੰ ਇਸੇ ਸੀਰੀਜ਼ ਦੇ ਨਾਲ ਦਿੱਤਾ ਗਿਆ